Hello friend, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਰਬਜੀਤ ਵਲੌਗ ਵਿੱਚ। ਅਸੀਂ ਸਾਰੇ ਠੀਕ ਹਾਂ, ਉਮੀਦ ਕਰਦੇ ਹਾਂ ਤੁਸੀਂ ਵੀ ਆਪ ਆਪਣੇ ਘਰਾਂ ਵਿੱਚ ਠੀਕ ਹੋਵੋਗੇ। ਤੇ ਟਾਈਮ ਇੱਥੇ ਸਾਢੇ ਅੱਠ ਦਾ ਹੋ ਗਿਆ ਤੇ ਇੱਥੇ ਮੈਂ ਰਾਜਮਾ ਜਿਹੜੇ ਸਾਡੇ ਤੜਕਾ ਲੱਗ ਗਿਆ ਤੇ ਰਿੱਝ ਰਹੇ ਨੇ ਥੋੜੇ, ਉਧਰ ਰਾਈਸ ਬਣ ਰਹੇ ਨੇ। ਤੇ ਇੱਕ ਵਲੌਗ ਦੀ ਖਤਮ ਕੀਤਾ ਜਿੱਥੋਂ ਤੇ ਉੱਥੋਂ ਹੀ ਦੂਸਰਾ ਵਲੌਗ ਜਿਹੜਾ ਮੈਂ ਸ਼ੁਰੂ ਕਰ ਦਿੱਤਾ। ਤੇ ਰਾਤ ਦਾ ਟਾਈਮ ਆ ਤੇ ਗੁਰਪੁਰਬ ਵਾਲਾ ਦਿਨ ਹੈ ਤੇ ਸਾਰੇ ਅਸੀਂ ਕੰਮ ਕਰ ਲਿਆ, ਹੁਣ ਡਿਨਰ ਸਾਡਾ ਤਿਆਰ ਹੋ ਰਿਹਾ। ਤੇ ਰਾਜਮਾਂਹ ਜਿਹੜੇ ਮੈਂ ਖੁੱਲ੍ਹੇ ਹੀ ਰਿੰਨ ਰਹੀ ਸੀ ਕਿ ਉਬਾਲੇ ਹੋਏ ਸੀ ਪਹਿਲਾਂ, ਮੈਂ ਕਿਹਾ ਚਲੋ ਸੰਘਣੇ ਹੋ ਜਾਣ, ਜਿੰਨੇ ਸੰਘਣੇ ਸਵਾਦ ਲੱਗਦੇ ਨੇ। ਤੇ ਰਾਈਸ ਮੈਂ ਉਬਲਣੇ ਰੱਖੇ ਹੋਏ ਆ ਤੇ ਬਰਤਨ ਵਗੈਰਾ ਸਾਰੇ ਸਾਫ਼ ਕਰ ਲਏ ਨੇ। ਇੱਧਰ ਵਰਿਆਮ ਬੈਠਾ ਹੋਇਆ ਤੇ ਇੱਧਰ ਮੈਂ ਕੱਪੜੇ ਵਗੈਰਾ ਜੋੜ ਲਏ ਸੀਗੇ। ਤੇ ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ ਜਿਹੜਾ ਮੈਂ ਉਹ ਸੈਲਫੀ ਸਟਿੱਕ ਲਿਆਂਦੀ ਸੀ ਤੇ ਇੱਕ ਮੈਂ ਪਰਸ ਲਿਆ ਸੀਗਾ ਇਹ ਵਾਲਾ, ਦੇਖਿਓ ਵਧੀਆ ਲੱਗਦਾ। ਇਹ ਐਕਚੁਅਲੀ ਮੇਰੇ ਕੋਲ ਪਰਸ ਤਾਂ ਹੈਗੇ ਸੀਗੇ, ਛੋਟੇ ਸੀ ਸਾਈਡ 'ਤੇ ਪਰਸ ਤੇ ਕਾਫੀ ਨੇ, ਪਰ ਇਹ ਪਰਸ ਜਿਹੜਾ ਮੈਂ ਇਹ ਵਾਲਾ ਲਿਆ, ਇਹ ਥੋੜ੍ਹਾ ਵੱਡਾ ਲਿਆ ਪਰਸ ਕਿ ਕਿਤੇ ਜਾਣਾ ਹੋਵੇ ਸਾਰਾ ਚੀਜ਼ਾਂ ਵਗੈਰਾ ਆ ਜਾਂਦੀਆਂ। ਅਤੇ ਬਹੁਤ ਵਧੀਆ ਪਰਸ ਹੈ ਅਤੇ ਬਹੁਤ ਰੀਜ਼ਨੇਬਲ ਰੇਟ 'ਤੇ, ਕਿਉਂਕਿ ਦੀਵਾਲੀ 'ਤੇ ਸੇਲਾਂ ਲੱਗੀਆਂ ਸੀ ਅਤੇ ਤਦ ਮੈਂ ਲਿਆ ਸੀਗਾ। ਹੋਰ ਵੀ ਲਏ ਸੀਗੇ ਪਰਸ, ਉਹ ਵੀ ਮੈਂ ਤੁਹਾਨੂੰ ਜ਼ਰੂਰ ਸ਼ੇਅਰ ਕਰਾਂਗੀ ਅੱਗੇ। ਅਤੇ ਫਿਲਹਾਲ ਮੈਂ ਤੁਹਾਨੂੰ ਸੈਲਫੀ ਸਟਿੱਕ ਦਿਖਾਵਾਂ ਕਿ ਬਹੁਤ ਵਧੀਆ ਹੈਗੀ ਹੈ। ਕਿ ਤੁਸੀਂ ਸੈਲਫੀ ਸਟਿੱਕ ਜਿਹੜੀ ਮੈਂ ਇਹ ਲਈ ਆ ਨਾ, ਇਹ ਤੁਸੀਂ ਨਾ ਮਤਲਬ ਤੁਸੀਂ ਸਟੈਂਡ ਦਾ 'ਤੇ ਵੀ ਕੰਮ ਕਰਦਾ, ਬਹੁਤ ਵਧੀਆ। ਮੈਂ ਤੁਹਾਨੂੰ ਦੱਸਦੀ ਕਿੱਦਾਂ ਵੱਡੀ ਵੀ ਰਹੇ ਨੇ। ਤੇ ਹੁਣ ਵੈਸੇ ਟਾਈਮ ਹੈਗਾ ਸੀਗਾ ਤੇ ਚਲੋ ਮੈਂ ਬੈਠ ਜਾਂਦੇ, ਤੁਹਾਨੂੰ ਦੱਸਦੇ। ਤੇ ਬਹੁਤ ਵਧੀਆ ਹੈ ਨਾ, ਥੋੜ੍ਹੀ ਇੱਦਾਂ ਕਰਕੇ ਸ਼ਾਇਦ ਵਰਿਆ ਮੈਂ, ਹਾਂ ਇੱਦਾਂ ਕਰਕੇ ਤੁਸੀਂ ਸਟੈਂਡ ਦਾ ਵੀ ਕੰਮ ਕਰ ਸਕ ਲੈ ਸਕਦੇ ਹੋ ਇਹਦੇ ਤੋਂ। ਇਹ ਵੱਡੀ ਵੀ ਹੋ ਜਾਂਦੀ ਹੈ ਇੱਦਾਂ, ਤੇ ਵੈਸੇ ਹੀ ਫੜ ਸਕਦੇ, ਬਹੁਤ ਵਧੀਆ। ਤੇ ਰਿਮੋਟ ਲੱਗਾ ਹੋਇਆ ਇੱਥੇ ਤੇ ਰਿਮੋਟ ਤੋਂ ਚੱਲਦੀ ਹੈ। ਤੇ ਇੱਥੋਂ ਰਿਮੋਟ ਤੋਂ ਤੁਸੀਂ ਮੋਬਾਈਲ ਨੂੰ ਤੁਸੀਂ ਕਰ ਸਕਦੇ ਹੋ ਔਨ ਆਫ, ਬਹੁਤ ਵਧੀਆ। ਤੇ ਇਹ ਮੈਨੂੰ ਤਾਂ ਪਤਾ ਨਹੀਂ, ਹਸਬੈਂਡ ਲੈ ਕੇ ਆਏ ਨੇ ਤੇ ਇਹ ਸ਼ਾਇਦ ਗਿਆਰਾਂ ਕੁ ਸੌ ਦੀ ਹੈ, I think ਗਿਆਰਾਂ ਕੁ ਸੌ ਦੀ ਕਹਿ ਰਹੇ ਸੀਗੇ, ਜ਼ਿਆਦਾ ਮਹਿੰਗੀ ਨਹੀਂ ਹੈਗੀ। ਤੇ ਮੈਨੂੰ ਵਧੀਆ ਲੱਗੀ ਕਿਉਂਕਿ ਇੱਦਾਂ ਵੀ ਫੜ ਕੇ ਤੁਸੀਂ ਜਦੋਂ ਕਿਤੇ ਜਾਂਦੇ ਹੋ ਵੀਡੀਓ ਬਣਾ ਸਕਦੇ ਹੋ ਕਿਤੇ ਵੀ, ਹੈ ਨਾ। ਤੇ ਬਹੁਤ ਸੋਹਣੀ ਵੀਡੀਓ ਬਣਦੀ ਹੈ ਇਹਦੇ 'ਤੇ। ਮੇਰੇ ਕੋਲ ਹੈਗੇ ਤੇ ਦੋ ਤਿੰਨ ਸੀ, ਇਹ ਗਰੀਲਾ ਪੋਟ 'ਤੇ ਹੁਣ ਮੈਂ ਲਗਾਇਆ ਹੋਇਆ ਜਿੱਥੇ, ਤੇ ਇਹ ਮੈਨੂੰ ਵਧੀਆ ਲੱਗੀ ਹੈ। ਤੇ ਦੇਖਾਂਗੇ ਹੁਣ ਮੈਂ ਚਲਾ ਕੇ ਦੱਸਾਂਗੀ ਤੁਹਾਨੂੰ। ਬਹੁਤ ਮੈਨੂੰ ਠੀਕ ਹੈ, ਰੀਜ਼ਨੇਬਲ ਰੇਟ ਹੈ, ਇੰਨੀ ਮਹਿੰਗੀ ਵੀ ਨਹੀਂ ਹੈ। ਪਰ ਮੈਂ ਜਿਹੜੀ ਇਹ ਸੈਲਫੀ ਸਟਿੱਕ ਹੈ ਨਾ, ਇਹ ਲਈ ਇੱਥੋਂ ਆ ਮਾਰਕੀਟ 'ਚੋਂ ਲਈ ਸੱਚ ਸ਼ਾਇਦ ਵੱਖ ਵੱਖ ਸ਼ਹਿਰਾਂ ਦੇ ਵਿੱਚ ਸ਼ਾਇਦ ਇਹ ਵੀ ਹੋ ਸਕਦਾ। ਵੱਡੀ ਜਿੰਨੀ ਮਰਜ਼ੀ ਤੁਸੀਂ ਉੱਪਰੋਂ ਕਰ ਸਕਦੇ ਹੋ, ਵੱਡੀ ਛੋਟੀ ਹੋ ਜਾਂਦੀ ਹੈ। ਤੇ ਬਹੁਤ ਵਧੀਆ, ਇੱਦਾਂ ਹੀ ਫੜ ਕੇ ਤੁਸੀਂ ਕਰ ਸਕਦੇ ਹੋ, ਬਹੁਤ ਵਧੀਆ ਹੈ। ਤੇ ਮੈਨੂੰ ਤਾਂ ਵਧੀਆ ਲੱਗੀ ਆ, ਤੇ ਜੇ ਤੁਹਾਨੂੰ ਵਧੀਆ ਲੱਗੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ।
ਇਹਨੂੰ ਇੱਦਾਂ ਵੀ ਮੁੜ ਜਾਂਦਾ, ਇੱਦਾਂ ਵੀ ਹੈ। ਮੈਂ ਜਦ ਵੇਖੀ ਨਹੀਂ ਅਜੇ ਮੈਂ, ਤੇ ਦੇਖ ਕਰਾਂਗੀ ਮੈਂ ਜ਼ਰੂਰ, ਦੇਖ ਟਰਾਈ ਕਰਾਂਗੀ। ਤੇ ਇਹ ਪਰਸ ਮੈਂ ਜਿਹੜਾ ਲਿਆ ਸੀਗਾ, ਇਹ ਪਰਸ ਹੈਗਾ, ਪਰਸ ਬਹੁਤ ਸੋਹਣਾ। ਤੇ ਅਗਰ ਤੁਹਾਨੂੰ ਇਹ ਵਾਲਾ ਪਰਸ ਸੀਗਾ, ਕਲਰ ਬਹੁਤ ਪਿਆਰਾ ਪਰਸ ਦਾ। ਤੇ ਪਰਸ ਮੇਰੇ ਹੋਰ ਵੀ ਹੈਗੇ ਲਿਆਏ ਆ, ਤੇ ਉਹ ਵੀ ਮੈਂ ਤੁਹਾਨੂੰ ਦਿਖਾਵਾਂਗੀ। ਉਹ ਐਕਚੁਅਲੀ ਉਹ ਮੈਂ ਨਾ ਦੂਰ ਕਿਤੇ ਰੱਖ ਲਏ, ਤੇ ਇੱਕ ਮੈਂ ਲਿਆ ਸੀ ਆਪਣੀ ਸਿਸਟਰ ਇਨ ਲਾਅ ਵਾਸਤੇ, ਤੇ ਉਹ ਮੈਂ ਹੁਣ ਕੱਢਾਂਗੀ ਦੀਵਾਨ ਦੇ ਵਿੱਚੋਂ, ਤੇ ਉਹ ਵੀ ਤੁਹਾਨੂੰ ਜ਼ਰੂਰ ਸ਼ੇਅਰ ਕਰੂੰਗੀ। ਤੇ ਇਹ ਤਾਂ ਅੱਜ ਮੈਂ ਉੱਪਰ ਹੀ ਰੱਖਿਆ ਹੋਇਆ ਸੀ, ਮੈਂ ਚਲੋ ਤੁਹਾਨੂੰ ਦਿਖਾ ਦਿੰਦੀ ਹਾਂ। ਤੇ ਜੇ ਤੁਹਾਨੂੰ ਵਧੀਆ ਲੱਗਾ ਤੇ ਜ਼ਰੂਰ ਦੱਸਿਓ, ਕਿਉਂਕਿ ਕਈ ਵਾਰੀ ਨਾ ਮਤਲਬ ਛੋਟੇ ਵੀ ਹੈਗੇ ਇਹਦਾ ਇੱਕ ਹਮੇਸ਼ਾ ਹੀ ਵਰਿੰਦਰ ਕਹਿੰਦੇ ਹੁੰਦੇ ਤੂੰ ਪਰਸ ਵੱਡਾ ਰੱਖਿਆ ਕਰ, ਜਦੋਂ ਮਾਰਕੀਟ ਜਾਂਦੇ ਉਹਦੇ 'ਚ ਸਮਾਨ ਬੰਦਾ ਰੱਖ ਲੈਂਦਾ। ਕਈ ਵਾਰੀ ਚੀਜ਼ ਲੈਂਦੇ ਹਾਂ ਤੇ ਲਿਫਾਫਿਆਂ ਦੇ ਵਿੱਚ ਅਸੀਂ ਪਾ ਪਾ ਕੇ ਨਾਲ, ਕਈ ਵਾਰੀ ਅਚਾਨਕ ਹੀ ਮਾਰਕੀਟ ਜਾਣਾ ਪੈਂਦਾ ਤੇ ਕੋਈ ਚੀਜ਼ ਪਸੰਦ ਆ ਜਾਂਦੀ, ਬੰਦਾ ਲੈ ਵਿੱਚ ਰੱਖ ਲਓ। ਤੇ ਵੈਸੇ ਵੀ ਕਿਤੇ ਜਾਣਾ ਹੋਵੇ ਇੱਕ ਅੱਧਾ ਸੂਟ ਹੀ ਪਾ ਲਓ ਤੁਸੀਂ ਹੈ ਨਾ, ਆਪਣਾ ਪੂਰਾ ਕਿੱਟ ਪਾ ਲਓ, ਟਾਵਲ ਪਾ ਲਓ, ਆ ਸਕਦਾ। ਤੇ ਕੋਈ ਖਾਸ ਮਹਿੰਗਾ ਵੀ ਨਹੀਂ ਆ ਕਿ ਮੈਂ ਕਹਾਂ ਬਹੁਤ ਮਹਿੰਗਾ ਹੈ। ਸੇਲ ਦੇ ਵਿੱਚ ਸੇਲਾਂ ਲੱਗੀਆਂ ਸੀ, ਉਹਦੇ 'ਚੋਂ ਲਿਆ ਮੈਂ। ਤੇ ਬ੍ਰੈਂਡ ਦਾ ਤਾਂ ਤੁਸੀਂ ਦੇਖ ਲਿਓ। ਤੇ ਇਹਦੇ ਨਾਲ ਦੇ ਤੇ ਜੇ ਜੇ ਕਹੋ ਕਿ ਓਰੀਜਨਲ ਕਾਪੀ ਤਾਂ ਉਹ ਤਾਂ ਬਹੁਤ ਮਹਿੰਗਾ, ਉਹ ਤਾਂ ਲੱਖਾਂ 'ਚ ਆ ਜਿਹੜੀ ਓਰੀਜਨਲ ਕਾਪੀ ਇਹਦੀ, ਇਹ ਡੁਪਲੀਕੇਟ ਬਣਾਇਆ ਹੋਇਆ। ਤੇ ਬਹੁਤ ਮੈਨੂੰ ਤਾਂ ਠੀਕ ਲੱਗਾ, ਕਲਰ ਵੀ ਸੋਹਣਾ, ਕੋਈ ਜ਼ਿਆਦਾ ਮਹਿੰਗਾ ਨਹੀਂ। ਜੇ ਤੁਸੀਂ ਕਹੋਗੇ ਤਾਂ ਤੁਹਾਨੂੰ ਦੱਸਾਂਗੀ, ਕਿਉਂਕਿ ਇੱਕ ਹਿਸਾਬ ਦਾ ਗਿਫਟ ਹੀ ਹੈ, ਗਿਫਟ ਦਾ ਜਿਹੜਾ ਮੁੱਲ ਨਹੀਂ ਕੋਈ ਹੁੰਦਾ। ਤੇ ਹਸਬੈਂਡ ਨੂੰ ਪਸੰਦ ਆਇਆ ਤਾਂ ਉਹਨਾਂ ਨੇ ਮੈਨੂੰ ਲੈ ਦਿੱਤਾ। ਮੈਂ ਲੈਂਦੀ ਨਹੀਂ ਸੀ, ਮੈਨੂੰ ਮੈਂ ਮੈਨੂੰ ਸੀਗਾ ਕਿ ਪਰਸ ਮੇਰੇ ਕੋਲ ਆਲਰੇਡੀ ਕਿੰਨੇ ਹੈਗੇ ਆ, ਤੇ ਮੈਂ ਲੈਣਾ ਨਹੀਂ ਸੀ ਚਾਹੁੰਦੀ, ਪਰ ਉਹਨਾਂ ਨੇ ਕਿਹਾ ਲੈ ਲੈ, ਫਿਰ ਮੈਂ ਲੈ ਲਿਆ। ਤੇ ਇਸ ਕਰਕੇ ਚਲੋ ਜੀ, ਤੇ ਹੁਣ ਕੰਮ ਹੁਣ ਸ਼ੁਰੂਆਤ ਕਰ ਲਈ ਅਸੀਂ ਵਲੌਗ ਦੀ, ਹੁਣ ਅੱਗੇ ਜੋ ਕਰਾਂਗੇ ਤੁਹਾਨੂੰ ਦਿਖਾਵਾਂਗੇ। ਤੇ ਮੈਂ ਕਿਹਾ ਚਲੋ ਵਲੌਗ ਦੀ ਸ਼ੁਰੂਆਤ ਕਰ ਦਿੰਦੇ ਹਾਂ, ਤੇ ਹੁਣ ਰਾਈਸ ਬਣ ਜਾਂਦੇ, ਫਿਰ ਰੋਟੀ ਖਾਵਾਂਗੇ। ਤੇ ਹੁਣ ਜਿਹਨਾਂ ਭੈਣਾਂ ਦੇ ਥੋੜ੍ਹੇ ਵਲੌਗ ਵੇਖਣੇ ਆ ਉਹ ਵੇਖਦੇ ਆ, ਮਿਲਦੇ ਆ ਫਿਰ ਜੀ।
ਹਾਂਜੀ ਫਰੈਂਡਸ, ਤੇ ਇਹ ਹੈਗਾ ਅਗਲਾ ਦਿਨ, ਮਾਰਨਿੰਗ ਦਾ ਟਾਈਮ ਸੀ ਤੇ ਸਵੇਰੇ ਉੱਠ ਕੇ ਸਾਰੇ ਹੀ ਮੈਂ ਕੱਪੜੇ ਧੋ ਲਏ ਤੇ ਚਾਦਰਾਂ ਵਗੈਰਾ ਜਿਹੜੀਆਂ ਚੇਂਜ ਕੀਤੀਆਂ ਸੀਗੀਆਂ ਇਹ ਉਤਾਰੀਆਂ ਸੀ ਤੇ ਇਹਨਾਂ ਨੂੰ ਫਿਰ ਮੈਂ ਅੱਜ ਧੋਤਾ। ਕੱਲ੍ਹ ਗੁਰਪੁਰਬ ਸੀ ਤੇ ਉਦੋਂ ਕੱਪੜੇ ਨਹੀਂ ਸੀ ਧੋਤੇ, ਤੇ ਇਸ ਤੋਂ ਅਗਲੇ ਦਿਨ ਮੈਂ ਗੁਰਪੁਰਬ ਤੋਂ ਅਗਲੇ ਦਿਨ ਕੱਪੜੇ ਸਾਰੇ ਧੋਤੇ। ਜਿਹੜੀ ਚਾਦਰਾਂ ਗੁਰਪੁਰਬ ਵਾਲੇ ਦਿਨ ਨਵੀਆਂ ਵਿਛਾਈਆਂ ਸੀਗੀਆਂ ਤੇ ਇਹ ਵੀ ਨਾਲ ਧੋ ਦਿੱਤੀਆਂ ਤੇ ਕੱਪੜੇ ਇੱਥੇ ਧੋ ਕੇ ਸਾਰੇ ਸੁੱਕਣੇ ਪਾ ਦਿੱਤੇ। ਇਸ ਤੋਂ ਬਾਅਦ ਮੈਂ ਕਿਚਨ 'ਚ ਥੋੜ੍ਹਾ ਬਹੁਤਾ ਕੰਮ ਸੀ ਉਹ ਕੀਤਾ ਤੇ ਵਿਹੜਾ ਵਗੈਰਾ ਜਿਹੜੇ ਮੈਂ ਕੱਲ੍ਹ ਧੋਤੇ ਹੋਏ ਸੀ ਤੇ ਜਦੋਂ ਕੱਪੜੇ ਧੋਤੇ, ਜਿੰਨਾ ਜਿੰਨਾ ਵਿਹੜਾ ਧੋਣਾ ਸੀ ਓਨਾ ਧੋ ਲਿਆ ਤੇ ਮੋਸਟਲੀ ਕੰਮ ਸਾਡਾ ਹੋ ਗਿਆ ਸੀ, ਬਸ ਇੱਥੇ ਸਫਾਈਆਂ ਕਰਨ ਵਾਲੀਆਂ ਰਹਿ ਗਈਆਂ ਸੀਗੀਆਂ ਤੇ ਉਹ ਹਜੇ ਆਈ ਨਹੀਂ ਸੀ ਆਂਟੀ। ਤੇ ਇੱਥੇ ਸਬਜ਼ੀ ਥੋੜ੍ਹੀ ਪਈ ਹੈਗੀ ਸੀਗੀ ਤੇ ਅੱਜ ਦੁਪਹਿਰ ਦੇ ਵਾਸਤੇ ਤੇ ਇੱਦਾਂ ਹੀ ਹੋ ਜਾਣਾ ਸੀ, ਕਿਉਂਕਿ ਰਾਜਮਾਂਹ ਵੀ ਬਣੇ ਸੀਗੇ ਤੇ ਸਬਜ਼ੀ ਵੀ ਬਣੀ ਸੀ। ਤੇ ਇਹ ਹੈਗਾ ਸ਼ਾਮ ਦਾ ਟਾਈਮ ਤੇ ਇੱਥੇ ਵਰਿਆਮ ਕਹਿੰਦਾ ਕਿ ਹਲਵਾ ਬਣਾਓ ਮੰਮਾ, ਤੇ ਫਿਰ ਮੈਂ ਹਲਵਾ ਬਣਾਉਣ ਲੱਗ ਗਈ।
ਤੇ ਅਸੀਂ ਮਾਰਕੀਟ ਗਏ ਸੀ, ਮਾਰਕੀਟ ਤੋਂ ਆ ਕੇ ਤੇ ਚਾਹ ਬਣਾਈ ਤੇ ਨਾਲ ਹਲਵਾ ਬਣਾ ਲਿਆ ਤੇ ਆਟੇ ਦਾ ਹਲਵਾ ਬਣਾਇਆ ਸੀ। ਤੇ ਇੱਥੇ ਚਾਰ ਫੇਸ ਆਈ ਸੀ, ਮੈਂ ਲੇਸਾਂ ਲੈਣੀਆਂ ਸੀ ਦੁਪੱਟਿਆਂ ਨੂੰ ਲਗਾਉਣ ਵਾਸਤੇ। ਤੇ ਇਹ 'ਚ ਭਾਜੀ ਕਹਿੰਦੇ, ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਵੀਡੀਓ ਬਣਾ ਲਾਂ, ਤੇ ਕਹਿੰਦੇ ਬਣਾ ਲਓ। ਕਹਿੰਦੇ ਤੁਸੀਂ ਵਲੌਗ ਪਾਉਂਦੇ? ਮੈਂ ਕਿਹਾ ਹਾਂਜੀ। ਤੇ ਕਹਿੰਦੇ ਮੇਰੇ ਵੀ ਫਿਰ ਨਾਮ ਬੋਲ ਦਿਓ ਦੁਕਾਨ ਦਾ। ਮੈਂ ਕਿਹਾ ਚੰਗਾ ਵੀਰ ਜੀ। ਤੇ ਇੱਥੇ ਨਾ ਵੀਰ ਜੀ ਦੇ ਨੇ ਨਾ ਮਿਊਜ਼ਿਕ ਲਗਾਇਆ ਹੋਇਆ ਸੀ ਤੇ ਉਹ ਮੈਂ ਪਹਿਲਾਂ ਯਾਦ ਹੀ ਨਹੀਂ ਆਇਆ ਕਿ ਬੰਦ ਕਰਾ ਲੈਂਦੀ, ਤੇ ਇਸ ਕਰਕੇ ਮੈਂ ਵਾਇਸ ਓਵਰ ਕਰ ਰਹੀ ਹਾਂ। ਤੇ ਇੱਥੇ ਲੇਸਾਂ ਮੈਂ ਬਹੁਤ ਸੋਹਣੀਆਂ ਮਿਲ ਜਾਂਦੀਆਂ, ਬਹੁਤ ਰੀਜ਼ਨੇਬਲ ਰੇਟ 'ਤੇ ਮਿਲਦੀਆਂ। ਮੈਂ ਜਦੋਂ ਸਟਿਚਿੰਗ ਦਾ ਕੰਮ ਕਰਦੀ ਸੀ, ਤਕਰੀਬਨ ਇੱਥੋਂ ਹੀ ਸਾਰੀਆਂ ਲੇਸਾਂ ਲੈ ਕੇ ਜਾਂਦੀ ਸੀਗੀ, ਕਿਉਂਕਿ ਇੱਥੇ ਵੀਰ ਜੀ ਨਾ ਹਮੇਸ਼ਾ ਹੀ ਬਹੁਤ ਜਲਦੀ ਮਿਲਾ ਦਿੰਦੇ ਕਲਰ ਵਗੈਰਾ ਨਾ, ਤੇ ਜਿੱਦਾਂ ਦਾ ਉਹਨਾਂ ਨੂੰ ਪਤਾ ਕਿੱਦਾਂ ਦੀਆਂ ਲੇਸਾਂ ਚਾਹੀਦੀਆਂ, ਕਿੱਦਾਂ ਦੀਆਂ। ਤੇ ਵੀਰ ਜੀ ਤਾਂ ਸਤਿ ਸ਼੍ਰੀ ਅਕਾਲ ਬੁਲਾ ਰਹੇ ਸੀ ਸਾਰੇ ਜਾਣੇ ਇੱਕ ਵਾਰੀ ਜ਼ਰੂਰ।
ਹਾਂਜੀ ਫਰੈਂਡਸ, ਤੇ ਮੈਂ ਚੱਲੀ ਹਾਂ ਚੰਡੀਗੜ੍ਹ ਤੇ ਥੋੜ੍ਹਾ ਕੰਮ ਸੀ ਸਾਨੂੰ ਤੇ ਜਾਣਾ ਸੀ ਕਿਤੇ ਕਿਸੇ ਦੇ ਘਰ, ਤੇ ਦੇਖਦੇ ਹਾਂ ਜੇ ਕੁਝ ਦਿਖਾਇਆ ਗਿਆ ਤਾਂ ਜ਼ਰੂਰ ਦਿਖਾਵਾਂਗੇ। ਤੇ ਕੱਲ੍ਹ ਦਾ ਵਲੌਗ ਤੇ ਸ਼ੁਰੂ ਕੀਤਾ ਹੋਇਆ ਤੇ ਬਣਿਆ ਨਹੀਂ ਕੁਛ, ਸ਼ੂਟ ਨਹੀਂ ਕੀਤਾ ਸਿਹਤ ਨਾ ਠੀਕ ਕਰਕੇ, ਤੇ ਹੁਣ ਅਸੀਂ ਜਾ ਰਹੇ ਹਾਂ ਤੇ ਬਹੁਤ ਸਾਰਾ ਮੈਸੀ ਪਿਆ, ਆ ਕੇ ਕੰਮ ਕਰਾਂਗੇ ਸਾਰੇ ਜਲਦੀ ਜਲਦੀ ਨਾ। ਤੇ ਅੱਜ ਕਿਸੇ ਨੂੰ ਮਿਲਣ ਜਾਣਾ ਸੀ ਅਸੀਂ, ਵਰਿੰਦਰ ਕਹਿੰਦੇ ਮੇਰੇ ਨਾਲ ਚੱਲ, ਤੇ ਚਲੋ ਮਿਲਦੇ ਹਾਂ, ਹੋ ਸਕਿਆ ਜੋ ਤੇ ਦਿਖਾਵਾਂਗੇ ਤੁਹਾਨੂੰ।
ਤੇ ਅਸੀਂ ਘਰ ਤੋਂ ਚੱਲ ਪਏ ਸੀ ਤੇ ਅਸੀਂ ਇੱਧਰ ਅੱਜ ਥ੍ਰੀ ਵੀ ਥ੍ਰੀ ਏ 'ਚ ਆਏ ਸੀਗੇ ਤੇ ਇੱਧਰੋਂ ਦੀ ਜਾਣਾ ਸੀ ਅਸੀਂ ਚੰਡੀਗੜ੍ਹ ਨੂੰ, ਤੇ ਜਾਣਾ ਸੀ ਅਸੀਂ ਮੈਡੀਸਿਨ ਲੈਣ ਨਾਲ ਤੇਈ ਸੈਕਟਰ ਤੇ, ਨਾਲੇ ਹੋਰ ਵੀ ਇਹਨਾਂ ਨੇ ਕੱਪੜੇ ਵਗੈਰਾ ਸੀਨੇ ਦਿੱਤੇ ਹੋਏ ਵਰਿੰਦਰ ਨੇ, ਕੁੜਤੇ ਪਜਾਮੇ ਮਹਾਰਾਜਾ ਟੇਲਰ ਵਾਲਿਆਂ ਦੇ, ਉਹਨਾਂ ਕੋਲ ਜਾਣਾ ਸੀਗਾ। ਤੇ ਅੱਜ ਅਸੀਂ ਇਹ ਥ੍ਰੀ ਏ ਥਾਣੀ ਲੰਘ ਰਹੇ ਤੇ ਤੁਹਾਨੂੰ ਵਿਖਾ ਦਿੱਤਾ। ਤੇ ਇੱਥੇ ਪਹੁੰਚ ਚੁੱਕੇ ਅਸੀਂ ਤੇਈ ਸੈਕਟਰ, ਤੇ ਇੱਥੇ ਵੀ ਮਿਊਜ਼ਿਕ ਲੱਗਾ ਸੀ, ਤਾਂ ਕਰਕੇ ਮੈਂ ਵਾਇਸ ਓਵਰ ਕਰਨਾ ਪਿਆ। ਤੇ ਇੱਥੋਂ ਅਸੀਂ ਮੈਡੀਸਿਨ ਮੈਂ ਹੁਣ ਲੈ ਲਈ ਸੀ ਤੇ ਮੈਂ ਨਾ ਦੇਖਿਆ ਵੀ ਤੇ ਮੇਰੇ ਕੋਲ ਨਾ ਪੈਸੇ ਹੈ ਨਹੀਂ ਸੀਗੇ। ਫਿਰ ਮੈਂ ਕਿਹਾ ਬੈਂਕ ਦੇਖ ਰਹੀ ਸੀ, ਮੈਂ ਕਿਹਾ ਚਲੋ ਕਢਵਾ ਲੈਂਦੇ ਹਾਂ ਕਿ ਘੱਟ ਪੈ ਗਏ ਸੀਗੇ। ਮੈਡੀਸਿਨ ਇੱਥੋਂ ਲਈ ਸੀਗੀ ਤੇ ਫਿਰ ਹੋਰ ਵੀ ਇੱਕ ਦੋ ਚੀਜ਼ਾਂ ਲਈਆਂ ਸੀ। ਤੇ ਫਿਰ ਮੈਂ ਦੇਖ ਰਹੀ ਸੀ ਤੇ ਇੱਕ ਦੋ ਤਿੰਨ ਏ ਟੀ ਐਮ 'ਤੇ ਗਈ ਤੇ ਅੱਜ ਨਾ ਏ ਟੀ ਐਮ 'ਚ ਪੈਸੇ ਹੀ ਨਹੀਂ ਸੀਗੇ। ਫਿਰ ਮੈਂ ਪਿੱਛੇ ਕਹਿੰਦੇ ਪਿਛਲੀ ਸਾਈਡ 'ਤੇ ਹੈਗਾ, ਤੇ ਉੱਧਰ ਨੂੰ ਮੈਂ ਜਾ ਰਹੀ ਸੀ ਤੇ ਮੈਂ ਤੁਹਾਨੂੰ ਕਲਿੱਪਾਂ ਐਡ ਔਨ ਕਰਦੀ ਹਾਂ। ਤੇ ਇੱਧਰ ਤੇਈ ਸੈਕਟਰ 'ਚ ਬਹੁਤ ਪਿੱਛੇ ਜੇ ਨਾ ਬੈਂਕ ਬਣਿਆ ਹੋਇਆ, ਜਿਹੜੇ ਹੈਗੇ ਨੇ ਪੰਜਾਬ ਨੈਸ਼ਨਲ ਬੈਂਕ ਦਾ ਏ ਟੀ ਐਮ ਨਾ ਬਹੁਤ ਪਿੱਛੇ ਜੇ ਆ, ਕਾਫੀ ਮੈਨੂੰ ਤੁਰਨਾ ਪਿਆ। ਤੇ ਤੁਰ ਕੇ ਵਰਿੰਦਰ ਕਹਿੰਦੇ ਤੂੰ ਚਲੇ ਜਾ ਤੇ ਲੈ ਆ ਕਢਵਾ ਕੇ, ਮੈਂ ਆਉਣਾ। ਫਿਰ ਇਹ ਮੇਰੇ ਪਿੱਛੇ ਵੀ ਆ ਗਏ ਕਿ ਪਤਾ ਨਹੀਂ ਕਿੱਧਰ ਨੂੰ ਚੱਲ ਗਈ, ਕਿ ਮੈਂ ਦੋ ਏ ਟੀ ਐਮ ਜਾ ਕੇ ਫਿਰ ਤੀਜੇ ਏ ਟੀ ਐਮ ਤੋਂ ਜਾ ਕੇ ਕਢਵਾ ਕੇ ਲੈ ਕੇ ਆਈ। ਤੇ ਇਸ ਤੋਂ ਬਾਅਦ ਅਸੀਂ ਬਾਈ ਸੈਕਟਰ ਗਏ ਤੇ ਉੱਥੋਂ ਅਸੀਂ ਵੜਾ ਖਾਧਾ, ਨਾਲੇ ਲੈ ਲਿਆ ਵੜਾ ਸਾਂਭਰ ਔਰ ਨਾਲ ਡੋਸਾ ਖਾਧਾ। ਅਤੇ ਜਦੋਂ ਵੀ ਇੱਧਰ ਨੂੰ ਆਈਏ, ਫਿਰ ਵਰਿਆਮ ਵਾਸਤੇ ਵੀ ਅਸੀਂ ਪੈਕ ਕਰਵਾ ਲਿਆ ਸੀਗਾ। ਅਤੇ ਜਦੋਂ ਬਾਈ ਸੈਕਟਰ ਵਗੈਰਾ ਨੂੰ ਗੇੜਾ ਲੱਗਦਾ ਤਾਂ ਮੋਸਟਲੀ ਇੱਥੋਂ ਲ ਖਾ ਕੇ ਆਈਦਾ। ਅਤੇ ਇੱਥੇ ਬਾਈ ਸੈਕਟਰ ਮਹਾਰਾਜਾ ਟੇਲਰ ਵਾਲਿਆਂ ਦੇ ਇੱਥੇ ਕੁੜਤੇ ਪਜਾਮੇ ਦੇ ਦਿੱਤੇ ਸੀ ਸੀਣੇ। ਅਤੇ ਫਿਰ ਮੈਂ ਕਿਹਾ ਹੁਣ ਅਸੀਂ ਘਰ ਨੂੰ ਜਾਣਾ ਸੀਗਾ ਅਤੇ ਇੱਥੇ ਵਰਿੰਦਰ ਨੇ ਮੇਰੀ ਵੀਡੀਓ ਬਣਾਈ, ਲੱਗਦਾ ਮੈਨੂੰ ਪਤਾ ਹੀ ਨਹੀਂ ਕਿ ਵੀਡੀਓ ਬਣਾ ਰਹੇ ਮੇਰੀ। ਅਤੇ
ਹਾਂਜੀ ਫਰੈਂਡਸ, ਤੇ ਤਿਆਰ ਮੈਂ ਹੋ ਗਈ ਹਾਂ ਤੇ ਇਸ ਗੁਰਦੁਆਰਾ ਪਾਰਕ ਦੇ ਵਿੱਚ ਕੀਰਤਨ ਹੈ ਅੱਜ, ਉੱਥੇ ਜਾ ਰਹੀ ਹਾਂ। ਦੇਖਾਂਗੇ ਜੇ ਕੁਝ ਦਿਖਾਇਆ ਗਿਆ ਤੇ ਦਿਖਾਵਾਂਗੀ। ਵੈਸੇ ਲੇਟ ਬਹੁਤ ਹੋ ਗਈ, ਕੀਰਤਨ ਸ਼ੁਰੂ ਹੋ ਗਿਆ। ਚਲੋ ਚੱਲਦੇ ਹਾਂ। ਤੇ ਪਰਸ ਚੱਕਾਂ ਮੈਂ ਤੇ ਪਰਸ ਚੱਕ ਕੇ ਤੇ ਚਲੋ ਚੱਲਦੇ ਹਾਂ ਫਰੈਂਡਸ। ਤੇ ਮੈਂ ਹੁਣ ਚੱਲੀ ਮਾਰ ਮੱਥਾ ਟੇਕਣ। ਫੇਰ ਬਣ ਰਿਹਾ। ਇੱਥੇ ਲੰਗਰ ਬਣ ਰਿਹਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਅਸੀਂ ਆਏ ਹਾਂ, ਸਾਡੇ ਸਰਬੱਤ ਦੇ ਭਲਾ ਸੁਸਾਇਟੀ ਵਾਲਿਆਂ ਨੇ ਮਹਾਰਾਜ ਦਾ ਪ੍ਰਕਾਸ਼ ਗੁਰੂ ਨਾਨਕ ਦੇਵ ਜੀ ਦਾ ਮਨਾ ਰਹੇ ਨੇ ਤੇ ਭੈਣ ਜੀ ਕੱਲ੍ਹ ਕਰਦੇ ਸੀ, ਹੁਣ ਭੈਣ ਜੀ ਕਰ ਰਹੇ ਨੇ ਤੇ ਬਹੁਤ ਸੇਵਾ ਕਰ ਰਹੇ ਨੇ। ਤੇ ਅਸੀਂ ਰਲ ਮਿਲ ਕੇ ਰਲ ਮਿਲ ਕੇ ਸਾਰੇ ਜਾਣੇ ਅਸੀਂ ਕਰਾਂਗੇ ਤੇ ਤੁਸੀਂ ਸਾਡਾ ਜ਼ਰੂਰ ਸਹਿਯੋਗ ਦਿਓ। ਸਾਰੇ ਮੁਹੱਲਾ ਸੁਸਾਇਟੀ ਵਾਲਿਆਂ ਨੂੰ ਇਹੀ ਬੇਨਤੀ ਹੈ ਕਿ ਸਾਰੇ ਰਲ ਮਿਲ ਕੇ ਗੁਰੂ ਨਾਨਕ ਦੇਵ ਜੀ ਦਾ ਅਸੀਂ ਮਨਾਵਾਂਗੇ, ਹਰ ਸਾਲ ਮਨਾਵਾਂਗੇ ਨਾ।
ਹਾਂਜੀ, ਬਿਲਕੁਲ।
ਤੇ ਭੈਣ ਜੀ ਨੇ ਦੁਬਾਰਾ ਤੋਂ ਸ਼ੁਰੂ ਕੀਤਾ ਔਰ ਬਹੁਤ ਵਧੀਆ ਲੱਗਾ, ਇੰਨਾ ਵਧੀਆ ਲੱਗਾ, ਬਹੁਤ ਵਧੀਆ ਲੱਗਾ।
Thank you.
ਹਰ ਹਰ ਜਪਨ ਜਪ ਲੋਚ ਲੋਚਾਨੀ, ਹਰ ਕਿਰਪਾ ਕਰ ਬਨਵਾਲੀ। ਕਰੇ ਸੁਖ ਦਾਤਾ, ਹਮ ਲਾਵੇ ਆਪਨ ਪਾਲੇ, ਹਮ ਲਾਵੇ ਆਪਨ ਪਾਲੇ, ਹਮ ਲਾਵੇ ਆਪਨ ਪਾਲੇ, ਹਮ ਲਾਵੇ ਆਪਨ ਪਾਲੇ। ਸਤਿਗੁਰ ਦਇਆ ਕਰੇ, ਦਇਆ ਕਰੇ, ਦਇਆ ਕਰੇ ਸੁਖ ਦਾਤਾ, ਦਇਆ ਕਰੇ। ਨਾਮ ਸਤਨਾਮ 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 ਸਤਨਾਮ।
ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਇਆ, ਸਭ ਦੋਤ ਗਾਵੋ ਹਰੀ ਤੇਰਾ ਮਨ ਜਿਨੀ ਵਸਾਇਆ। ਕਹੇ ਨਾਨਕ ਆਨੰਦ ਹੋਵਾ ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਨਾ। ਅੰਗੀ ਕਰੋ ਕਰੇ ਤੇਰਾ ਕਾਜ ਸਭ ਸਵਾਰਨਾ। ਸਭਨਾ ਗੱਲਾਂ ਸਮਰੱਥ ਸੁਆਮੀ ਸੋ ਕਿਉ ਮਨਹੁ ਵਿਸਾਰੇ। ਕਹੇ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ। ਸਾਚੇ ਸਾਹਿਬਾ ਕਿਆ ਨਹੀਂ ਕਰਤੇ, ਕਰਤਾ ਤੇਰੇ ਸਭ ਕੁਛ ਹੈ।
ਸੰਗੀ ਗਣੀਐ। ਬਿਨਸ ਜਾਏ ਜੋ ਨਿਮਖ ਮਹਿ, ਸੋ ਅਲਪ ਸੁਖ ਭਣੀਐ। ਰਹਾਉ। ਪ੍ਰਤਪਾਲੈ ਅਪਿਆਉ ਦੇ, ਕਛ ਭੂ ਨ ਹੋਈ। ਸਾਸ ਸਾਸ ਸਮਾਲਤ ਮੇਰਾ ਪ੍ਰਭ ਸੋਈ। ਅਛਲ ਅਛੇਦ ਅਪਾਰ ਪ੍ਰਭ, ਊਚਾ ਜਾ ਕਾ ਰੂਪ। ਜਪ ਜਪ ਕਰਹਿ ਆਨੰਦ ਜਨ, ਆਚਰਜ ਅਨੂਪ।